ਤੁਸੀਂ ਲੋਕ ਹਵਸੀ ਹੋ, ਤੁਸੀਂ ਲੋਕ ਹਵਸੀ ਹੋ, ਕਿਉਂਕਿ ਜੇਕਰ ਤੁਹਾਡੇ ਵਿੱਚ ਹਵਸ ਨਾ ਹੋਵੇ, ਜੇਕਰ ਤੁਸੀਂ ਉਹ ਇੱਲ ਨਾ ਹੋਵੋ, ਉਹ ਈਗਲ ਨਾ ਹੋਵੋ ਜਿਹੜੀ ਮਾਸ ਨੋਚ ਲੈਂਦੀ ਹੈ, ਤੇ ਮੇਰੇ ਖਿਆਲ ਨਾਲ ਕੰਚਨ ਭਾਬੀ ਨੂੰ ਕੋਈ ਪ੍ਰਮੋਟ ਨਹੀਂ ਕਰ ਸਕਦਾ। ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਤੁਹਾਡੇ ਨਾਲ ਗੱਲਬਾਤ ਕਰਨ ਦੀਆਂ ਇਹ ਤਸਵੀਰਾਂ ਨੇ। ਗੱਲਬਾਤ ਕਰਾਂਗੇ ਅੱਜ ਦੇ ਇਸ ਭਖਦੇ ਮੁੱਦੇ ਦੇ ਉੱਤੇ। ਪਿਛਲੇ ਕਈ ਦਿਨਾਂ ਤੋਂ ਜਿਹੜਾ ਆ ਇਹ ਮੁੱਦਾ ਬਹੁਤ ਹੀ ਜ਼ਿਆਦਾ ਚਰਚਾ ਦੇ ਵਿੱਚ ਆ, ਗੰਦਾ ਕੰਟੈਂਟ, ਗੰਦਾ ਕੰਟੈਂਟ, ਲੁੱਚਾ ਕੰਟੈਂਟ ਜਾਂ ਫਿਰ ਜਿਹੜਾ ਆ ਮਾੜਾ ਕੰਟੈਂਟ। ਇਸ ਕੰਟੈਂਟ ਨੂੰ ਲੈ ਕੇ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਆ ਭਖਿਆ ਹੋਇਆ ਆ, ਜਿਹਦੇ 'ਚ ਬਹੁਤ ਸਾਰੇ ਲੋਕ ਇਹਨੂੰ ਗੰਦਾ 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 ਕਹੀ ਜਾ ਰਹੇ ਤੇ ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਕਿ ਇਹ ਕੰਟੈਂਟ ਗੰਦਾ ਬਣਾਉਣ ਵਾਲੇ ਜ਼ਿੰਮੇਵਾਰ ਜਾਂ ਇਹਨੂੰ ਪ੍ਰੋਡਿਊਸ ਕਰਨ ਵਾਲੇ ਜ਼ਿੰਮੇਵਾਰ ਜਾਂ ਇਹ ਗੰਦਾ ਕੰਟੈਂਟ ਸ਼ੇਅਰ ਕਰਨ ਵਾਲੇ ਜ਼ਿੰਮੇਵਾਰ ਕਿ ਜਾਂ ਫਿਰ ਇਹ ਗੰਦਾ ਕੰਟੈਂਟ ਦੇਖਣ ਵਾਲੇ ਜ਼ਿੰਮੇਵਾਰ। ਜ਼ਿੰਮੇਵਾਰ ਕੌਣ ਆ? ਇਸੇ ਦੇ ਉੱਤੇ ਜਿਹੜੀ ਇਹ ਗੱਲਬਾਤ ਕਰਦੇ ਆ, ਚਰਚਾ ਕਰਦੇ ਆ ਤੇ ਆਪਣਾ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਸੀਂ ਗੰਦੇ ਕੰਟੈਂਟ ਨੂੰ ਦੇਖਣਾ ਪਸੰਦ ਕਰਦੇ ਹੋ। ਜੇਕਰ ਨਹੀਂ ਕਰਦੇ ਤਾਂ ਵੀ ਦੱਸਿਓ, ਜੇਕਰ ਕਰਦੇ ਹੋ ਤਾਂ ਵੀ ਦੱਸਿਓ, ਤੁਹਾਨੂੰ ਇਹ ਕੰਟੈਂਟ ਕਿਵੇਂ ਦੇ ਲੱਗਦੇ ਨੇ, ਕੀ ਗੱਲਬਾਤ ਆ ਤੇ ਇਹਦਾ ਅਸਲ ਜ਼ਿੰਮੇਵਾਰ ਕੌਣ ਆ, ਇਹਦੇ ਤੇ ਵੀ ਗੱਲਬਾਤ ਜਿਹੜੀ ਇਹ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ। ਕਮੈਂਟ ਆਪਣਾ ਜਰੂਰ ਕਰਿਓ ਕਿਉਂਕਿ ਸਾਡੇ ਲਈ ਉਹ ਬਹੁਤ ਜ਼ਰੂਰੀ ਹੈ ਤੁਹਾਡੇ ਕਮੈਂਟਾਂ ਨੂੰ ਸੁਣਨਾ, ਸਮਝਣਾ ਤੇ ਪਬਲਿਕ ਦਾ ਰਿਐਕਸ਼ਨ ਲੈਣਾ ਕਿ ਉਹ ਕਮੈਂਟਾਂ ਦੇ ਥਰੂ ਆਪਣੀ ਕੀ ਗੱਲਬਾਤ ਕਰਦੀ ਹੈ। ਦੋਸਤੋ, ਲਗਾਤਾਰ ਪਿਛਲੇ ਕਈ ਦਿਨਾਂ ਤੋਂ ਜਿਹੜਾ ਆ ਜਦੋਂ ਦਾ ਭਾਬੀ ਕਮਲ ਕੌਰ, ਜੋ ਕਿ ਕਮਲ ਕੌਰ ਭਾਬੀ ਦੇ ਨਾਂ ਦੇ ਨਾਲ ਇੰਸਟਾਗ੍ਰਾਮ ਚਲਾਉਂਦੀ ਸੀ, ਕਹਿਣ ਤੋਂ ਭਾਵ ਵੀ ਕੰਚਨ ਤਿਵਾਰੀ, ਜਿਹਨੂੰ ਕਿ ਬਹੁਤ ਸਾਰੇ ਲੋਕ ਭਈਏ ਰਾਣੀ ਭਈਏ ਰਾਣੀ ਵੀ ਕਹਿ ਰਹੇ ਨੇ, ਕਈ ਲੋਕ ਪ੍ਰਵਾਸੀ ਵੀ ਕਹਿ ਰਹੇ ਨੇ, ਤੇ ਇਹ ਪ੍ਰਵਾਸੀ ਲੁਧਿਆਣੇ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਉੱਥੇ ਪਰਿਵਾਰ ਰਹਿ ਰਿਹਾ ਸੀ ਤੇ ਕੰਚਨ ਤਿਵਾਰੀ ਵੀ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਹੀ ਜੰਮੀ ਪਲੀ ਤੇ ਵੱਡੀ ਹੋਈ, ਜਿਹਦੀ ਕਿ ਪੰਜਾਬੀ ਬਹੁਤ ਹੀ ਸਾਫ਼ ਸੁਥਰੀ ਸੀ। ਪਰ ਤੁਹਾਨੂੰ ਦੱਸ ਦਈਏ ਕਿ ਉੱਥੇ ਜਿਹੜਾ ਆ ਬਹੁਤ ਵੱਡਾ ਖਲਾਰਾ ਉਸ ਵੇਲੇ ਪੈ ਜਾਂਦਾ ਜਦੋਂ ਪਹਿਲਾਂ ਕੰਚਨ ਕੁਮਾਰੀ ਜਿਹੜੀ ਹੈ, ਕੰਚਨ ਤਿਵਾਰੀ, ਉਹ ਕੰਟੈਂਟ ਬਣਾਉਣੇ ਸ਼ੁਰੂ ਕਰ ਦਿੰਦੀ ਹੈ ਅਸ਼ਲੀਲ, ਗੰਦੇ, ਘੱਟ ਕੱਪੜਿਆਂ ਵਾਲੇ ਜਾਂ ਫਿਰ ਬੇਤੁਕੀ ਵਾਰਤਾਲਾਪ, ਬੇਤੁਕੇ ਲਫ਼ਜ਼ਾਂ ਨੂੰ ਜਿਹੜਾ ਆ ਜਾਂ ਫਿਰ ਡਬਲ ਮੀਨਿੰਗ ਲਫ਼ਜ਼ਾਂ ਨੂੰ ਯੂਜ਼ ਕਰਦੇ ਕਰਦੇ ਉਹਨਾਂ ਨੇ ਵੀਡੀਓ ਬਣਾ ਕੇ ਬਹੁਤ ਜ਼ਿਆਦਾ ਜਿਹੜਾ ਆ ਆਪਣੇ ਆਪ ਨੂੰ ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਕਰ ਲਿਆ। ਪਿਛਲੇ ਕਈ ਲੰਬੇ ਸਮੇਂ ਤੋਂ ਜਿਹੜਾ ਆ ਕੰਚਨ ਤਿਵਾਰੀ ਉਰਫ ਕਮਲ ਕੌਰ ਭਾਬੀ ਜਿਹੜਾ ਆ ਪੰਜਾਬ ਦੇ ਵਿੱਚ ਇਦਾਂ ਦਾ ਕੰਟੈਂਟ ਦੇ ਰਹੀ ਸੀ ਤੇ ਬਹੁਤ ਜ਼ਿਆਦਾ ਉਹਦੇ ਫਾਲੋਅਰ ਵੀ ਜਿਹੜੇ ਆ ਵੱਧਦੇ ਜਾ ਰਹੇ ਸੀ। ਕਰੀਬ 3 ਲੱਖ ਦੇ ਲਾਗੇ ਚਾਗੇ ਉਹਦਾ ਫਾਲੋਅਰ ਹੋ ਚੁੱਕਾ ਸੀ ਤੇ ਲੋਕ ਉਸ ਨੂੰ ਪਸੰਦ ਕਰਦੇ ਸੀ, ਲੋਕ ਉਸ ਨੂੰ ਫੋਲੋ ਕਰਦੇ ਸੀ। ਕਹਿੰਦੇ ਨੇ ਕਿ ਜਦੋਂ ਵੀ ਕੋਈ ਇੱਕ ਫੋਟੋ ਜਾਂ ਇੱਕ ਪੋਸਟ ਪਾਈ ਜਾਂਦੀ ਹੈ ਵੀ ਗੰਦਾ ਕੰਟੈਂਟ ਜਾਂ ਮਹਿਰੋਂ ਦੇ ਲਈ ਪਾਈ ਜਾਂਦੀ ਹੈ ਜਾਂ ਫਿਰ ਕੰਚਨ ਭਾਬੀ ਦੇ ਲਈ ਪਾਈ ਜਾਂਦੀ ਹੈ ਵੀ ਕੌਣ ਸਹੀ, ਤੇ ਉੱਥੇ ਜ਼ਿਆਦਾਤਰ ਜਿਹੜੇ 99% ਜਿਹੜੇ ਕਮੈਂਟ ਆਉਂਦੇ ਆ, ਉਹ ਇਹੀ ਆਉਂਦੇ ਆ ਕਿ ਕੰਚਨ ਜਿਹੜੀ ਹੈ ਉਹ ਗਲਤ ਸੀ, ਜਿਹੜੀ ਭਾਬੀ ਉਹ ਗਲਤ ਸੀ, ਗਲਤ ਕੰਟੈਂਟ ਪਾਉਂਦੀ ਸੀ, ਚੰਗਾ ਹੋਇਆ ਮਰ ਗਈ। ਬਹੁਤ ਸਾਰੇ ਇਦਾਂ ਦੇ ਕੰਟੈਂਟ ਦੇ ਉੱਤੇ ਜਿਹੜੇ ਆ ਉਹ ਫੋਟੋ ਦੇ ਉੱਤੇ ਜਿਹੜੇ ਆ ਕਮੈਂਟ ਆ ਜਾਂਦੇ ਆ ਵੀ ਉਹੀ ਗਲਤ ਸੀ। ਤੇ ਜੇ ਉਹ ਗਲਤ ਸੀ ਤੇ ਫਿਰ ਉਹਦੇ ਫਾਲੋਅਰ ਆ ਜਿਹੜੇ 3 ਲੱਖ ਦੇ ਉੱਪਰ ਦੇ ਜਿਹੜੇ ਫਾਲੋਅਰ ਆ, ਉਹ ਕਿੱਥੋਂ ਆ ਗਏ? ਉਹ ਕੋਈ ਅਮਰੀਕਾ ਤੋਂ ਆਏ? ਉਹ ਕੋਈ ਜਿਹੜਾ ਆ ਬਾਹਰਲੇ ਮੁਲਕਾਂ ਤੋਂ ਆਏ? ਹੈ ਤਾਂ ਸਾਡੇ ਪੰਜਾਬੀ ਸੀ ਨਾ, ਪੰਜਾਬੀ ਉਹਨੂੰ ਸਮਝਦੇ ਸੀ, ਪੰਜਾਬੀ ਉਹਨੂੰ ਸੁਣਦੇ ਸੀ ਤੇ ਪੰਜਾਬੀ ਹੀ ਉਹਨੂੰ ਪ੍ਰਮੋਟ ਕਰਦੇ ਸੀ। ਈਵਨ ਕਿ ਹਰ WhatsApp ਦੇ ਸਟੇਟਸ ਦੇ ਵਿੱਚ, ਹਰ ਬੰਦੇ ਦੇ ਸਟੇਟਸ ਦੇ ਵਿੱਚ, ਜਿਹੜਾ WhatsApp ਦਾ ਸਟੇਟਸ, Facebook ਦੇ ਉੱਤੇ, Instagram ਦੇ ਉੱਤੇ, ਉਹਦੀਆਂ ਉਹਨਾਂ ਰੀਲਾਂ ਨੂੰ ਹਰ ਸਟੇਟਸ ਦੇ ਵਿੱਚ ਉਹਨੂੰ ਦੱਬ ਕੇ ਸ਼ੇਅਰ ਕੀਤਾ ਜਾਂਦਾ ਸੀ, ਦੱਬ ਕੇ ਪਰੋਸਿਆ ਜਾਂਦਾ ਸੀ, ਬੜੇ ਵਧੀਆ ਤਰੀਕੇ ਦੇ ਨਾਲ ਉਹਨੂੰ ਜਿਹੜਾ ਆ ਸ਼ੇਅਰ ਕੀਤਾ ਜਾਂਦਾ ਸੀ। ਹਰ ਬੰਦਾ ਸ਼ੇਅਰ ਕਰਦਾ ਸੀ। ਉਹਦੀ ਵੀਡੀਓ ਦੇਖਦਿਆਂ ਸਾਰ ਹੀ ਲੋਕ ਆਪਣੇ ਦੋਸਤਾਂ ਨੂੰ, ਆਹ ਵੇਖੋ ਕਿੱਡਾ ਸੋਹਣਾ ਆ, ਆਹ ਵੇਖੋ ਆਹ ਕੀ ਹੈ, ਆਹ ਵੇਖੋ। ਲੋਕਾਂ ਨੇ ਆਪਣੇ ਟੈਗ ਵਧੀਆ ਤੋਂ ਵਧੀਆ ਲਿਖ ਲਿਖ ਕੇ ਭਾਬੀ ਨੂੰ ਪ੍ਰਮੋਟ ਕੀਤਾ। ਇੰਨੇ ਫਾਲੋਅਰ ਜਿਹੜੇ ਆ ਉਹ ਭਾਬੀ ਕਮਲ ਕੌਰ ਦੇ ਅਕਾਊਂਟ ਤੇ ਨਹੀਂ ਆਏ, ਜਿੰਨੇ ਕਿ ਉਹਦੀਆਂ ਵੀਡੀਓ ਸ਼ੇਅਰ ਕਰਕੇ ਲੋਕਾਂ ਨੇ ਫਾਲੋਅਰ ਲੈ ਲਏ, ਜਿੰਨੇ ਕਿ ਉਹਦੀਆਂ ਵੀਡੀਓ ਨੂੰ ਪ੍ਰਮੋਟ ਕਰਕੇ ਲੋਕਾਂ ਨੇ ਫਾਲੋਅਰ ਲੈ ਗਏ, ਜਿੰਨੇ ਕਿ ਲੋਕਾਂ ਨੇ ਉਹਨੂੰ ਸ਼ੇਅਰ ਕਰ ਕਰਕੇ, ਇੱਥੋਂ ਤੱਕ ਕਿ ਉਹਦੀ ਬੁਰਾਈ ਕਰਨ ਵਾਲਿਆਂ ਨੇ ਵੀ ਉਹਦੀ ਉਹ ਵੀਡੀਓ ਕਲਿੱਪ ਚਲਾਈ ਨਾਲ ਕਿ ਇਹ ਆ ਉਹਦਾ ਕੰਟੈਂਟ। ਹਾਲਾਂਕਿ ਉਹਦਾ ਕੰਟੈਂਟ ਉਹਨੂੰ ਦੂਸਰੇ ਪੇਜ ਵਾਲੇ ਵੀ ਪ੍ਰਮੋਟ ਕਰਦੇ ਪਏ ਆ, ਜਿਹੜੇ ਕਿ ਚੰਗਾ ਕੰਟੈਂਟ ਬਣਾਉਂਦੇ ਆ। ਉਹਨਾਂ ਨੇ ਵੀ ਉਹਦੀਆਂ ਉਹ ਫੋਟੋਆਂ ਲਾਈਆਂ, ਉਹਦੀਆਂ ਉਹ ਤਸਵੀਰਾਂ ਲਾਈਆਂ, ਉਹਦੇ ਉਹ ਵੀਡੀਓ ਲਾਏ ਕਿ ਐਦਾਂ ਦਾ ਕੰਟੈਂਟ ਬਣਾਉਂਦੀ ਏ, ਤੇ ਕਿਤੇ ਨਾ ਕਿਤੇ ਉਹਨੂੰ ਵੀ ਵਾਚ ਕੀਤਾ ਗਿਆ, ਉਹਨੂੰ ਵੀ ਵੇਖਿਆ ਗਿਆ। ਉਹ ਕੰਟੈਂਟ ਵੀ ਲੋਕਾਂ ਨੇ ਵੇਖਿਆ ਜਿਹੜਾ ਕਿ ਚੰਗੇ ਚੈਨਲਾਂ ਨੇ, ਚੰਗੇ ਵਿਊਅਰਸ ਨੇ ਜਿਹੜੇ, ਜਿਨ੍ਹਾਂ ਨੇ ਆਪਣੇ ਅਕਾਊਂਟ ਬਣਾਏ ਹੋਏ ਆ, ਉਹਨਾਂ ਨੇ ਵੀ ਤੇ ਭਾਬੀ ਨੂੰ ਪ੍ਰਮੋਟ ਕੀਤਾ, ਤੇ ਕੀ ਉਹ ਗੁਨੇਗਾਰ ਨੇਗੇ? ਬਹੁਤ ਸਾਰੇ ਲੋਕ ਇਸ ਤਰ੍ਹਾਂ ਕਰਦੇ ਨੇ ਵੀ ਆਹ ਵੀਡੀਓ ਦੇਖੋ, ਇਦਾਂ ਦੇ ਵੀਡੀਓ ਕੰਚਨ ਭਾਬੀ ਬਣਾਉਂਦੀ ਸੀ, ਆਹ ਵੀਡੀਓ ਦੇਖੋ ਕਿੰਨਾ ਗੰਦ ਪਾਇਆ ਹੋਇਆ ਆ ਕੰਚਨ ਭਾਬੀ ਨੇ। <laughs> ਯਾਰ, ਤੁਸੀਂ ਉਸ ਕੰਟੈਂਟ ਨੂੰ ਖੁਦ ਹੀ ਪ੍ਰਮੋਟ ਕੀਤਾ ਆ, ਖੁਦ ਹੀ ਲੱਗੇ ਹੋਏ ਹੋ। ਇੱਥੋਂ ਤੱਕ ਕਿ ਮਹਿਰੋਂ ਸਾਹਿਬ, ਤੁਸੀਂ ਵੀ ਉਹਨੂੰ ਪ੍ਰਮੋਟ ਕੀਤਾ ਆ, ਕਿਤੇ ਨਾ ਕਿਤੇ ਉਹਦੀਆਂ ਵੀਡੀਓ ਵਿਖਾ ਵਿਖਾ ਲੋਕਾਂ ਨੂੰ ਹੋਰ ਜ਼ਿਆਦਾ ਪ੍ਰਮੋਟ ਕੀਤਾ ਆ, ਕਿਉਂਕਿ ਜਦੋਂ ਤੁਸੀਂ ਉਹਦਾ ਐਨਾਲਾਈਜ਼ ਕਰਦੇ ਹੋ, ਜਦੋਂ ਤੁਸੀਂ ਉਹਨੂੰ ਦੇਖਦੇ ਹੋ, ਪਰਖਦੇ ਹੋ ਤੇ ਉਹਨੂੰ ਜਿਹੜਾ ਆ ਜਾਂਚਦੇ ਹੋ, ਤੇ ਉਦੋਂ ਕੀ ਹੁੰਦਾ ਆ, ਉਹਦੀਆਂ ਵੀਡੀਓ ਨਾਲ ਚਲਾ ਕੇ ਉਹਦੀ ਆਈਡੀ ਦਾ ਰੈਫਰੈਂਸ ਦੇ ਕੇ ਤੁਸੀਂ ਉਹਨੂੰ ਪ੍ਰਮੋਟ ਕਰਦੇ ਹੋ।
ਮਹਿਰੋਂ ਸਾਹਿਬ ਨੇ ਵੀ ਕੀਤਾ, ਹੋਰ ਵੀ ਕਈ ਨਿਹੰਗ ਜਥੇਬੰਦੀਆਂ ਨੇ ਉਹਦੇ ਵੀਡੀਓ ਨਾਲ ਨਾਲ ਚਲਾ ਕੇ ਉਹਨੂੰ ਪ੍ਰਮੋਟ ਕੀਤਾ। ਏਦਾਂ ਕੱਲੀ ਕਮਲ ਕੌਰ ਭਾਬੀ ਨੂੰ ਹੀ ਨਹੀਂ ਪ੍ਰਮੋਟ ਕੀਤਾ, ਹੋਰ ਵੀ ਬਹੁਤ ਸਾਰੇ ਗੰਦੇ ਕੰਟੈਂਟ ਤੁਸੀਂ ਲੋਕ ਪ੍ਰਮੋਟ ਕਰਦੇ ਪਏ ਹੋ, ਜਾਣੇ ਅਣਜਾਣੇ ਜਾਂ ਫਿਰ ਆਪਣੇ ਵਿਊ ਲੈਣ ਦੇ ਵਾਸਤੇ। ਅਸੀਂ ਵੀ ਗੱਲ ਕਰਦੇ ਪਏ ਹਾਂ, ਅਸੀਂ ਵੀ ਚਲਾਈਆਂ ਨੇ ਵੀਡੀਓ, ਪਰ ਉਹਦੇ ਗੰਦੇ ਕੰਟੈਂਟ ਨੂੰ ਪ੍ਰਮੋਟ ਨਹੀਂ ਕੀਤਾ, ਉਹਦੀ ਆਈਡੀ ਬਾਰੇ ਨਹੀਂ ਦੱਸਿਆ। ਅਸੀਂ ਸਿਰਫ ਤੇ ਸਿਰਫ ਉਹਦੇ ਬਾਰੇ ਗੱਲ ਕੀਤੀ ਹੈ। ਇਹਦੇ 'ਚ ਵੀ ਜਿਹੜੀ ਇਹੀ ਉਹਦੀ ਗੱਲਬਾਤ ਕਰਦੇ ਪਏ ਆ, ਉਹਦੀ ਆਈਡੀ ਬਾਰੇ ਨਹੀਂ ਦੱਸਦੇ ਪਏ ਵੀ ਫਲਾਣੀ ਉਹਦੀ ਆਈਡੀ ਏ, ਫਲਾਣੀ ਉਹ ਵੀਡੀਓ ਬਣਾ ਰਹੀ ਏ, ਐਦਾਂ ਦਾ ਵੀਡੀਓ ਬਣਾ ਰਹੀ ਏ। ਇੱਕ ਸਾਈਡ ਤੇ ਉਹਦਾ ਵੀਡੀਓ ਚਲਾ ਦਿਓ, ਉਹ ਵੀਡੀਓ ਥੋੜਾ ਗੰਦਾ ਆ, ਉਹ ਵੀਡੀਓ ਗੰਦਾ ਵੇਖ ਕੇ ਬਹੁਤ ਸਾਰੇ ਗੰਦੇ ਵੀਰ ਜਿਹੜੇ ਆ ਉਹ ਇੰਟਰਸਟ ਲੈ ਹੀ ਜਾਂਦੇ ਆ। ਨੌਜਵਾਨ ਪੀੜ੍ਹੀ ਗੰਦੇ ਕੰਟੈਂਟਾਂ ਦੇ ਵਿੱਚ ਭਰ ਭਰ ਕੇ ਇੰਟਰਸਟ ਲੈਂਦੀ ਏ, ਗੰਦੇ ਕੰਟੈਂਟਾਂ ਦੇ ਵਿੱਚ ਮਜ਼ੇ ਲੈਂਦੀ ਏ। ਮਜ਼ੇ ਲੈਣ ਦੇ ਲਈ ਜਿਹੜਾ ਆ ਉਹਦੀ ਆਈਡੀ ਤੇ ਜਾ ਕੇ ਉਹਨੂੰ ਫੋਲੋ ਕਰਦੇ ਆ ਵੀ ਹੋ ਸਕਦਾ ਆ ਵੀ ਇਹ ਭਾਬੀ ਇਹਦੋਂ ਵੀ ਵੱਧ ਕੋਈ ਗੰਦਾਪਨ ਵਿਖਾਵੇ ਤੇ ਅਸੀਂ ਮਜ਼ੇ ਲਈਏ। ਐਦਾਂ ਹੀ ਹੁੰਦਾ ਆ। ਭਾਬੀ ਨੇ ਕੰਟੈਂਟ ਬਣਾਇਆ, ਪੈਸਾ ਕਮਾਇਆ, ਰੋਜੀ ਰੋਟੀ ਚਲਾਈ ਤੇ ਤੁਸੀਂ ਕੰਟੈਂਟ ਵੇਖ ਕੇ ਮਜ਼ੇ ਲਏ, ਮਜ਼ੇ ਲਏ, ਨਜ਼ਾਰੇ ਲਏ ਤੇ ਆਪਣੀ ਹਵਸ ਪੂਰੀ ਕੀਤੀ। ਹਵਸ, ਤੁਸੀਂ ਲੋਕ ਹਵਸੀ ਹੋ, ਤੁਸੀਂ ਲੋਕ ਹਵਸੀ ਹੋ। ਕਿਉਂਕਿ ਜੇਕਰ ਤੁਹਾਡੇ ਵਿੱਚ ਹਵਸ ਨਾ ਹੋਵੇ, ਜੇਕਰ ਤੁਸੀਂ ਉਹ ਇੱਲ ਨਾ ਹੋਵੋ, ਉਹ ਈਗਲ ਨਾ ਹੋਵੋ ਜਿਹੜੀ ਮਾਸ ਨੋਚ ਲੈਂਦੀ ਏ, ਤੇ ਮੇਰੇ ਖਿਆਲ ਨਾਲ ਕੰਚਨ ਭਾਬੀ ਨੂੰ ਕੋਈ ਪ੍ਰਮੋਟ ਨਹੀਂ ਕਰ ਸਕਦਾ। ਤੁਸੀਂ ਉਹਨੂੰ ਫੋਲੋ ਕੀਤਾ, ਜੇਕਰ ਮੈਂ ਗਲਤ ਹਾਂ ਤਾਂ ਦੱਸਿਓ। ਤੁਸੀਂ ਉਹਨੂੰ ਫੋਲੋ ਕੀਤਾ, ਤੁਸੀਂ ਉਹਦੀਆਂ ਵੀਡੀਓ ਦੇਖੀਆਂ, ਤੁਸੀਂ ਉਹਨੂੰ ਪ੍ਰਮੋਟ ਕੀਤਾ, ਤੁਸੀਂ ਉਹਨੂੰ ਇੱਥੋਂ ਇੱਥੇ ਪਹੁੰਚਾ ਦਿੱਤਾ। ਚੰਗੇ ਕੰਟੈਂਟ ਤੁਸੀਂ ਨਹੀਂ ਵੇਖਦੇ, ਚੰਗੀਆਂ ਗੱਲਾਂ ਤੁਸੀਂ ਨਹੀਂ ਸੁਣਦੇ, ਚੰਗੇ ਲੋਕਾਂ ਨੂੰ ਤੁਸੀਂ ਨਹੀਂ ਵੇਖ ਸਕਦੇ, ਚੰਗੀਆਂ ਚੀਜ਼ਾਂ ਵੇਖਣੀਆਂ ਤੁਹਾਨੂੰ ਪਚਦੀਆਂ ਹੀ ਨਹੀਂ। ਤੇ ਫਿਰ ਤੁਸੀਂ ਕਹਿੰਦੇ ਹੋ ਕਿ ਕਮਲ ਕੌਰ ਭਾਬੀ ਨੇ ਗੰਦ ਪਾਇਆ। ਗੰਦ ਤੁਸੀਂ ਪਾਇਆ, ਤੁਸੀਂ ਉਹਨੂੰ ਪ੍ਰਮੋਟ ਕਰਦੇ ਹੋ ਆਪਣੀਆਂ ਪੇਜਾਂ ਦੇ ਉੱਤੇ, ਆਪਣੇ ਸਟੇਟਸ ਦੇ ਵਿੱਚ, ਆਪਣੀਆਂ ਰੀਲਾਂ ਦੇ ਵਿੱਚ ਉਹਨੂੰ ਵਿਖਾ ਵਿਖਾ ਕੇ ਤੁਸੀਂ ਪ੍ਰਮੋਟ ਕੀਤਾ। ਕੱਲੀ ਕਮਲ ਕੌਰ ਨੂੰ ਨਹੀਂ, ਹੋਰ ਵੀ ਕਈਆਂ ਨੂੰ ਤੁਸੀਂ ਜਿਹੜਾ ਆ ਪ੍ਰਮੋਟ ਕੀਤਾ ਆ। ਮੈਂ ਇੱਥੇ ਨਾਂ ਨਹੀਂ ਲੈਣੇ ਚਾਹਾਂਗਾ। ਬੜੀਆਂ ਗੰਦੀਆਂ ਗੰਦੀਆਂ ਵੀਡੀਓ ਤੁਸੀਂ ਆਪਣੇ ਪੇਜਾਂ ਤੇ ਸ਼ੇਅਰ ਕੀਤੀਆਂ ਨੇ, ਤੁਸੀਂ ਆਪਣੇ ਸਟੇਟਸ ਦੇ ਵਿੱਚ ਸ਼ੇਅਰ ਕੀਤੀਆਂ ਨੇ, ਤੁਸੀਂ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਕੀਤੀਆਂ ਨੇ। ਗੰਦੀਆਂ ਤੋਂ ਗੰਦੀਆਂ ਵੀਡੀਓ ਤੁਸੀਂ ਸ਼ੇਅਰ ਕੀਤੀਆਂ ਨੇ ਤੇ ਸ਼ੇਅਰ ਕਰਕੇ ਤੁਸੀਂ ਉਹਨਾਂ ਦੇ ਕੰਟੈਂਟ ਨੂੰ ਪ੍ਰਮੋਟ ਕੀਤਾ। ਕਿਤੇ ਨਾ ਕਿਤੇ ਤੁਸੀਂ ਪ੍ਰਮੋਸ਼ਨ ਕੀਤੀ ਹੈ ਉਹਨਾਂ ਗੰਦੇ ਕੰਟੈਂਟਾਂ ਦੀ, ਭਾਵੇਂ ਤੁਸੀਂ ਵਿਊ ਲੈਣ ਵਾਸਤੇ ਕੀਤੀ ਹੈ ਤੇ ਭਾਵੇਂ ਤੁਸੀਂ ਜਿਹੜਾ ਆ ਜਾਣੇ ਅਣਜਾਣੇ ਚ ਕੀਤੀ ਹੈ, ਪਰ ਤੁਸੀਂ ਪ੍ਰਮੋਸ਼ਨ ਕੀਤੀ ਹੈ, ਰੱਜ ਕੇ ਪ੍ਰਮੋਸ਼ਨ ਕੀਤੀ ਹੈ ਗੰਦੇ ਕੰਟੈਂਟ ਦੀ। ਤੇ ਅੱਜ ਤੁਸੀਂ ਕਹਿੰਦੇ ਹੋ ਕਿ ਕਮਲ ਕੌਰ ਗਲਤ ਆ ਜਾਂ ਕਮਲ ਕੌਰ ਵਰਗੀਆਂ ਹੋਰ ਕੁੜੀਆਂ ਗਲਤ ਆ। ਤੁਸੀਂ ਸਿਰੇ ਚੜਾਇਆ ਇਹਨਾਂ ਕੁੜੀਆਂ ਨੂੰ, ਤੁਸੀਂ ਸਿਰੇ ਚੜਾਇਆ ਐਸੇ ਗੰਦੇ ਕੰਟੈਂਟ ਨੂੰ। ਨਾ ਵੇਖੋ ਰੋਟੀ ਨਹੀਂ ਪਚਦੀ, ਨਾ ਵੇਖੋ ਕੀ ਗੱਲ ਰੋਟੀ ਹਜਮ ਨਹੀਂ ਹੁੰਦੀ, ਨਾ ਵੇਖੋ ਕੀ ਰਾਤ ਨੂੰ ਨੀਂਦ ਨਹੀਂ ਆਉਂਦੀ।
ਇੱਥੇ ਮੈਂ ਕਈ ਉਹ ਵੀ ਬੰਦੇ ਵੇਖੇ ਨੇ ਜਿਹੜੇ ਰਾਤ ਭਰ ਜਿਹੜਾ ਆ 12-12 ਵਜੇ ਤੱਕ ਗੰਦੇ ਕੰਟੈਂਟ ਵੇਂਹਦੇ ਨੇ। ਉਹ ਕਈਆਂ ਨੇ ਤੇ ਰੋਟੀ ਖਾਣ ਵੇਲੇ ਇੱਕ ਬੁਰਕੀ ਮੂੰਹ 'ਚ ਹੁੰਦੀ ਤੇ ਦੂਜੀਆਂ ਨਜ਼ਰਾਂ ਜਿਹੜੀਆਂ ਨੇ ਉਹ ਕੰਟੈਂਟ 'ਚ ਹੁੰਦੀਆਂ ਨੇ, ਨਾਲ ਵੇਖਦੇ ਨੇ, ਨਾਲ ਰੋਟੀ ਖਾਂਦੇ ਨੇ, ਰੋਟੀ ਦੀ ਬੁਰਕੀ ਵੀ ਨਹੀਂ ਲੰਘਦੀ ਇਹੋ ਜਿਹਾ ਕੰਟੈਂਟ ਵੇਖੇ ਬਿਨਾਂ ਤੁਹਾਡੇ ਲੋਕਾਂ ਦੀ। ਤੇ ਫਿਰ ਤੁਸੀਂ ਕਹਿੰਦੇ ਹੋ ਵੀ ਕੰਟੈਂਟ ਬਣਾਉਣ ਵਾਲਿਆਂ ਦੀ ਗਲਤੀ ਆ। ਜਿਹੜੇ ਚੰਗਾ ਕੰਟੈਂਟ ਬਣਾਉਂਦੇ ਆ ਉਹਨੂੰ ਤੁਸੀਂ ਵੇਖਦੇ ਨਹੀਂ, ਜਿਹੜੇ ਚੰਗਾ ਕੁਝ ਕਰਨਾ ਚਾਹੁੰਦੇ ਆ ਉਹ ਤੁਸੀਂ ਵੇਖਦੇ ਨਹੀਂ, ਜਿਹੜੇ ਲੋਕ ਆਪਣੇ ਕੰਟੈਂਟ ਦੇ ਵਿੱਚ ਸਿੱਖਿਆ ਦੇਣਾ ਚਾਹੁੰਦੇ ਆ ਉਹ ਤੁਸੀਂ ਵੇਖਦੇ ਨਹੀਂ, ਜਿਹੜੇ ਲੋਕ ਤੁਹਾਨੂੰ ਸਿੱਧੇ ਰਾਹ ਪਾਉਣਾ ਚਾਹੁੰਦੇ ਆ ਉਹ ਤੁਸੀਂ ਵੇਖਦੇ ਨਹੀਂ, ਜਿਹੜੇ ਲੋਕ ਤੁਹਾਨੂੰ ਜਨਰਲ ਨੌਲੇਜ ਦਿੰਦੇ ਆ, ਜਿਹੜੇ ਲੋਕ ਪੜ੍ਹਾਈ ਦੀਆਂ ਗੱਲਾਂ ਕਰਦੇ ਆ, ਜਿਹੜੇ ਲੋਕ ਐਜੂਕੇਸ਼ਨ ਦੀਆਂ ਗੱਲਾਂ ਕਰਦੇ ਆ, ਜਿਹੜੇ ਸਮਾਜ ਸੁਧਾਰਕ ਵੀਡੀਓ ਬਣਾਉਂਦੇ ਆ, ਉਹ ਤੁਸੀਂ ਵੇਖਦੇ ਨਹੀਂ। ਤੁਸੀਂ ਵੇਖਦੇ ਹੋ ਗੰਦ, ਤੇ ਗੰਦ ਵੇਖ ਵੇਖ ਕੇ ਹੀ ਤੁਸੀਂ ਜਿਹੜਾ ਆ ਮੰਤਰ ਮੁਗਧ ਹੋ ਜਾਂਦੇ ਹੋ। ਗੰਦ ਵੇਖ ਵੇਖ ਕੇ ਹੀ ਤੁਸੀਂ ਉਹਨੂੰ ਵੀ ਚੜ੍ਹਾਤਾ, ਆਪ ਵੀ ਚੜ੍ਹ ਗਏ, ਤੇ ਫਿਰ ਤੁਸੀਂ ਨਾਂ ਕਿਹਦਾ ਲਾਤਾ ਵੀ ਉਹ ਗੰਦੇ ਕੰਟੈਂਟ ਬਣਾਉਂਦੇ ਆ। ਉਹ ਗੰਦੇ ਕੰਟੈਂਟ ਨਹੀਂ ਬਣਾਉਂਦੇ, ਤੁਸੀਂ ਬਣਾਉਂਦੇ ਹੋ, ਤੁਹਾਡਾ ਕਸੂਰ ਆ। ਉਹਨਾਂ ਨੇ ਤੇ ਬਣਾਤਾ ਪੈਸੇ ਕਮਾਉਣ ਲਈ, ਤੁਸੀਂ ਸ਼ੇਅਰ ਕਿਉਂ ਕੀਤਾ? ਤੁਸੀਂ ਕਿਉਂ ਸ਼ੇਅਰ ਕੀਤਾ? ਤੁਹਾਡਾ ਵੀ ਕੋਈ ਲਾਲਚ ਹੋਊਗਾ, ਤੁਹਾਨੂੰ ਵੀ ਤਾਂ ਮਜ਼ਾ ਆਉਂਦਾ ਹੋਊਗਾ, ਤੁਸੀਂ ਵੀ ਤਾਂ ਮਜ਼ੇ ਲੈਂਦੇ ਹੋ। ਤੇ ਜੇ ਤੁਸੀਂ ਮਜ਼ੇ ਲੈਂਦੇ ਹੋ ਤੇ ਫਿਰ ਉਹਦਾ ਕਸੂਰ ਕੱਲਿਆਂ ਦਾ ਕਿਉਂ ਕੱਢਿਆ? ਇੱਕ ਮਰਵਾਤੀ, ਦੂਜਿਆਂ ਦੇ ਪਿੱਛੇ ਪਏ ਹੋਏ ਨੇ ਬਹੁਤ ਸਾਰੀਆਂ ਜਥੇਬੰਦੀਆਂ, ਬਹੁਤ ਸਾਰੇ ਲੋਕ। ਜਥੇਬੰਦੀਆਂ ਤਾਂ ਛੱਡੋ, ਬਹੁਤ ਸਾਰੇ ਤੁਹਾਡੇ ਮੇਰੇ ਵਰਗੇ ਵੀ ਜਿਹੜੇ ਆ ਉਹ ਗੱਲਾਂ ਕਰੀ ਜਾਂਦੇ, ਗੰਦਾ ਕੰਟੈਂਟ, ਗੰਦਾ ਕੰਟੈਂਟ। ਵੇਖਿਆ ਅਸੀਂ, ਪ੍ਰਮੋਟ ਅਸੀਂ ਕੀਤਾ, ਤੇ ਹੁਣ ਅਸੀਂ ਹੀ ਲੋਕਾਂ ਨੂੰ ਕਹਿ ਰਹੇ ਆ ਕਿ ਇਹ ਗੰਦੇ ਨੇ, ਇਹ ਗੰਦੇ ਕੰਟੈਂਟ ਬਣਾਉਂਦੇ ਨੇ। ਬਣਾਈ ਜਾਣ ਦੋ, ਜਦੋਂ ਅਸੀਂ ਵੇਖਾਂਗੇ ਨਹੀਂ। ਬਲੌਕ ਕਰ ਦੋ, ਆਪਣੇ ਬੱਚਿਆਂ ਦੀ ਆਈਡੀ ਦੇ ਉੱਤੋਂ ਬਲੌਕ ਕਰ ਦੋ, ਰਿਮੂਵ ਕਰ ਦੋ, ਰਿਪੋਰਟ ਮਾਰ ਦੋ ਉਹੋ ਜਿਹੇ ਕੰਟੈਂਟਾਂ ਨੂੰ, ਆਪੇ ਨਹੀਂ ਬਣਨਗੇ। ਜੀਭ ਤੁਹਾਡੀ ਚੋਂ ਪਾਣੀ ਵਗਦਾ ਵੇਖ ਵੇਖ ਕੇ ਇਹੋ ਜਿਹੀਆਂ ਚੀਜ਼ਾਂ ਨੂੰ। ਤੇ ਫਿਰ ਤੁਸੀਂ ਕਹਿੰਦੇ ਹੋ ਫਲਾਣੇ ਦਾ ਕਸੂਰ, ਫਲਾਣੇ ਦਾ ਕਸੂਰ। ਕਸੂਰ ਕਿਸੇ ਦਾ ਨਹੀਂ, ਤੁਹਾਡਾ ਕਸੂਰ ਆ। ਤੁਸੀਂ ਮਰਵਾ ਰਹੇ ਹੋ ਉਹਨਾਂ ਲੋਕਾਂ ਨੂੰ, ਤੁਸੀਂ ਕਰ ਰਹੇ ਹੋ ਪ੍ਰਮੋਟ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਇਦਾਂ ਦਾ ਕੰਟੈਂਟ ਪਰੋਸਦੇ ਨੇ, ਜਿਹੜੇ ਲੋਕ ਇਦਾਂ ਦਾ ਕੰਟੈਂਟ ਬਣਾਉਂਦੇ ਨੇ। ਸੱਚੀਆਂ ਗੱਲਾਂ ਕੌੜੀਆਂ ਜ਼ਰੂਰ ਲੱਗਦੀਆਂ ਨੇ, ਲੱਗਦੀਆਂ ਵੀ ਪਈਆਂ ਹੋਣਗੀਆਂ, ਲੱਗੀ ਜਾਣ। ਕਿਸੇ ਨੂੰ ਕਹਿਣ ਤੋਂ ਪਹਿਲਾਂ ਆਪਣੀ ਮੰਜੀ ਥੱਲੇ ਸੋਟਾ ਮਾਰੋ, ਆਪਣੀ ਮੰਜੀ ਥੱਲੇ ਡੰਡਾ ਮਾਰੋ। 99% ਘਰਾਂ ਦੀਆਂ ਕੁੜੀਆਂ ਵੀਡੀਓ ਬਣਾ ਰਹੀਆਂ ਨੇ, ਚਾਹੇ ਚੰਗੀਆਂ ਚਾਹੇ ਮਾੜੀਆਂ। ਚੰਗੀਆਂ ਭਲੀਆਂ ਕੁੜੀਆਂ ਸੜਕਾਂ ਤੇ ਨੱਚੀ ਜਾਂਦੀਆਂ ਨੇ, ਚੰਗੀਆਂ ਭਲੀਆਂ ਕੁੜੀਆਂ ਬੱਸ ਸਟੈਂਡਾਂ ਤੇ ਨੱਚੀ ਜਾਂਦੀਆਂ ਨੇ, ਚੰਗੀਆਂ ਭਲੀਆਂ ਕੁੜੀਆਂ ਰੇਲਵੇ ਸਟੇਸ਼ਨਾਂ ਤੇ ਨੱਚੀ ਜਾਂਦੀਆਂ ਨੇ, ਪਿੱਛੋਂ ਭਾਵੇਂ ਟ੍ਰੇਨ ਆ ਜੇ ਪਟਰੀ ਤੇ ਨੱਚੀ ਜਾਂਦੀਆਂ ਨੇ। ਕੀ ਕਰੋਗੇ? ਕਿਹਨੂੰ ਕਿਹਨੂੰ ਮੋੜੋਗੇ?
ਬਸ ਇੱਕੋ ਹੀ ਗੱਲ ਕਹਿਣਾ ਵਾਂ ਵੀ ਇਹਨਾਂ ਕੁੜੀਆਂ ਦਾ ਜਿਹੜੀਆਂ ਗਲਤ ਕੰਟੈਂਟ ਬਣਾਉਂਦੀਆਂ ਨੇ, ਜਿਹੜੇ ਗਲਤ ਕੰਟੈਂਟ ਬਣਾਉਂਦੇ ਨੇ, ਜਿਹੜੇ ਮੂਰਖਤਾ ਫੈਲਾਉਂਦੇ ਨੇ, ਇਹਨਾਂ ਨੂੰ ਵੇਖਣਾ ਬੰਦ ਕਰ ਦਿਓ, ਇਹਨਾਂ ਨੂੰ ਸ਼ੇਅਰ ਕਰਨਾ ਬੰਦ ਕਰ ਦਿਓ, ਇਹਨਾਂ ਦੀ ਪ੍ਰਮੋਸ਼ਨ ਕਰਨਾ ਬੰਦ ਕਰ ਦਿਓ। ਆਟੋਮੈਟਿਕਲੀ ਜਿਹੜਾ ਆ ਇਹ ਸਾਰਾ ਮਸਲਾ ਠੰਡਾ ਹੋ ਜਾਣਾ ਆ। ਬਾਕੀ ਮਹਿਰੋਂ ਸਾਹਿਬ ਨੇ ਕੀ ਕੀਤਾ, ਆਪਾਂ ਉਸ ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦੇ। ਚੰਗਾ ਕੀਤਾ ਕਿ ਮਾੜਾ ਕੀਤਾ, ਉਹਦੇ ਤੇ ਕੋਈ ਟਿੱਪਣੀ ਨਹੀਂ। ਉਹ ਗਲਤ ਬਣਾ ਰਹੇ ਨੇ ਵੀਡੀਓ, ਉਹਦੇ ਤੇ ਵੀ ਕੋਈ ਟਿੱਪਣੀ ਨਹੀਂ। ਅਸੀਂ ਸਿਰਫ ਇੱਕੋ ਗੱਲ ਦੇ ਉੱਤੇ ਜ਼ਿਆਦਾ ਜ਼ੋਰ ਲਾਉਣ ਦੀ ਕੋਸ਼ਿਸ਼ ਕਰਦੇ ਪਏ ਆ ਕਿ ਗੰਦਾ ਕੰਟੈਂਟ ਵੇਖਣਾ ਕਿਉਂ, ਗੰਦੇ ਕੰਟੈਂਟ ਨੂੰ ਪ੍ਰਮੋਟ ਕਿਉਂ ਕਰਨਾ, ਸ਼ੇਅਰ ਕਿਉਂ ਕਰਨਾ। ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰਦੇ, ਗਾਂਹ ਦੀ ਗਾਂਹ ਜਾਂਦੀ ਹੈ। ਸਟੇਟਸ ਲਾਉਂਦੇ ਆ, ਸਾਨੂੰ ਮਾਣ ਮਹਿਸੂਸ ਹੁੰਦਾ ਗੰਦੇ ਸਟੇਟਸ ਲਾ ਕੇ। ਲਾਹਨਤ ਆ ਜਿਹੜੇ ਲੋਕ ਉਹਨਾਂ ਨੂੰ ਪ੍ਰਮੋਟ ਕਰਦੇ ਆ। ਤੁਹਾਨੂੰ ਕਿਵੇਂ ਦਾ ਲੱਗਾ ਇਹ ਕੰਟੈਂਟ, ਜਰੂਰ ਦੱਸਿਓ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਸਾਰੀ ਗੱਲ ਦੇ ਉੱਤੇ, ਆਪਣਾ ਕਮੈਂਟ ਜਰੂਰ ਕਰਿਓ। ਚੰਗਾ ਲੱਗਾ ਤੇ ਲਾਈਕ ਕਰਿਓ ਤੇ ਇਹੋ ਜਿਹੀਆਂ ਗੱਲਾਂ ਨੂੰ ਸ਼ੇਅਰ ਕਰਿਆ ਕਰੋ ਤਾਂ ਕਿ ਲੋਕਾਂ ਦੇ ਕੰਨ ਖੁੱਲ ਸਕਣ। ਪਰ ਤੁਸੀਂ ਕਰਨਾ ਹੈ ਨਹੀਂ, ਕਿਉਂਕਿ ਮੈਂ ਕੋਈ ਗੰਦਾ ਕੰਟੈਂਟ ਨਹੀਂ ਨਾ ਬਣਾਇਆ। ਗੰਦਾ ਕੰਟੈਂਟ ਬਣਾਇਆ ਹੁੰਦਾ ਤਾਂ ਤੁਸੀਂ ਸ਼ੇਅਰ ਐ ਕਰ ਦੇਣਾ ਸੀ। ਚਲੋ ਠੀਕ ਆ, ਮਿਲਦੇ ਆ ਕਿਸੇ ਅਗਲੇ ਕੰਟੈਂਟ 'ਚ।